ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੇ ਨੁਸਖੇ ਬਾਰੇ ਗੱਲ ਕਰਨ ਲੱਗੇ ਹਾਂ ਜੀ, ਉਹ ਨੁਸਖਾ ਬਹੁਤ ਹੀ ਜ਼ਰੂਰੀ ਦਾ ਹੈ ਬੱਚਿਆਂ ਬਾਰੇ। ਜਿਹੜੇ ਬੱਚੇ ਬਿਸਤਰੇ ਤੇ ਪਿਸ਼ਾਬ ਕਰ ਦਿੰਦੇ ਨੇ ਜੀ, ਆਪਾਂ ਅੱਜ ਉਹਨਾਂ ਬਾਰੇ ਗੱਲ ਕਰਨੀ ਆ। ਉਹਨਾਂ ਬਾਰੇ ਤੁਹਾਨੂੰ ਇੱਕ ਨੁਸਖਾ ਦੱਸਦੇ ਹਾਂ, ਕਿਉਂਕਿ ਉੱਥੇ ਬੱਚਿਆਂ ਦੇ ਵੱਸ ਹੇਠ ਨਹੀਂ ਹੁੰਦਾ, ਕਮਜ਼ੋਰੀ ਹੁੰਦੀ ਹੈ, ਕਈ ਵਾਰ ਅੰਦਰੂਨੀ ਆਪਾਂ ਨੂੰ ਪ੍ਰੋਬਲਮਾਂ ਹੁੰਦੀਆਂ ਨੇ, ਠੀਕ ਹੈ ਜੀ। ਉਹਦੇ ਲਈ ਆਪਾਂ ਨੇ ਕੀ ਕਰਨਾ ਹੈ? ਆਪਾਂ ਨੇ 100 ਗ੍ਰਾਮ ਮਿਸਰੀ ਲੈ ਲੈਣੀ ਹੈ, 100 ਗ੍ਰਾਮ ਕਾਲੇ ਤਿਲ ਲੈ ਲੈਣੇ ਆ, ਠੀਕ ਹੈ ਜੀ। 50 ਗ੍ਰਾਮ ਲੈਣੀ ਆ ਆਪਾਂ ਨੇ ਖਸਖਸ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਇਹਨਾਂ ਦਾ। ਪਾਊਡਰ ਬਣਾ ਕੇ ਇਹਨਾਂ ਨੂੰ ਇੱਕ ਸ਼ੀਸ਼ੀ 'ਚ ਪਾ ਲਿਓ। ਤਿੰਨਾਂ ਨੂੰ ਇੱਕ ਜਗ੍ਹਾ ਪਾਊਡਰ ਬਣਾ ਕੇ ਸ਼ੀਸ਼ੀ 'ਚ ਪਾ ਕੇ ਰਾਤ ਨੂੰ ਜਦੋਂ ਬੱਚੇ ਨੇ ਸੌਣ ਲੱਗਣਾ ਹੈ, ਬੱਚੇ ਨੂੰ ਤੁਸੀਂ ਸੌਣ ਤੋਂ ਪਹਿਲਾਂ ਅੱਧਾ ਚਮਚਾ ਠੰਡੇ ਪਾਣੀ ਨਾਲ ਦੇਣਾ ਇਹ ਜੀ, ਜਿਹੜਾ ਨਾਰਮਲ ਪਾਣੀ ਹੈ ਆਪਣਾ, ਫਰਿੱਜ ਵਾਲੇ ਨਾਲ ਨਹੀਂ, ਜਿਹੜਾ ਨਾਰਮਲ ਪਾਣੀ ਹੈ ਆਪਣਾ ਪੰਪ ਨਲਕੇ ਤੋਂ ਨਿਕਲਦਾ ਨਿਕਲਦਾ, ਠੀਕ ਹੈ ਜੀ। ਨਾਰਮਲ ਪਾਣੀ ਨਾਲ ਤੁਸੀਂ ਰਾਤ ਨੂੰ ਬੱਚੇ ਨੂੰ ਇਹ ਸੌਣ ਤੋਂ ਪਹਿਲਾਂ, ਜਿਹੜਾ ਬੱਚਾ 5-7 ਸਾਲ ਦਾ ਹੈ ਉਹਨੂੰ ਤੁਸੀਂ ਅੱਧਾ ਚਮਚਾ ਦੇਣਾ ਇਹ ਚੂਰਨ ਦਾ। ਜੇ ਬੱਚਾ ਉਦੋਂ ਛੋਟੀ ਏਜ ਵਾਲਾ ਹੈ, ਉਹਨੂੰ ਏਜ ਦੇ ਹਿਸਾਬ ਨਾਲ ਥੋੜ੍ਹਾ, ਜਿੱਕਣ ਬੱਚਾ 3 ਕੁ ਸਾਲ ਦਾ ਹੈ, 4 ਸਾਲ ਦਾ ਹੈ, ਚਲੋ 2-2.5 ਸਾਲ ਦਾ ਬੱਚਾ ਤਾਂ ਕਰੀ ਹੋ ਜਾਂਦਾ ਪਿਸ਼ਾਬ, ਆਮ ਗੱਲ ਹੈ ਇਹ ਤਾਂ। ਜਦ ਬੱਚਾ 2.5-3 ਸਾਲ ਦਾ ਹੋ ਜਾਂਦਾ, ਫਿਰ ਮਾਵਾਂ ਕਣਤਣ ਲੱਗ ਜਾਂਦੀਆਂ ਨੇ, ਹੈ ਨਾ, ਕਿਉਂਕਿ ਬੱਚਾ ਖਾਣ ਪੀਣ ਲੱਗ ਜਾਂਦਾ, ਪਿਸ਼ਾਬ ਤੋਂ ਮੁਸਕ ਆਉਣ ਲੱਗ ਜਾਂਦਾ। ਤੁਸੀਂ ਉਸ ਏਜ ਦੇ ਹਿਸਾਬ ਨਾਲ ਬੱਚੇ ਨੂੰ ਉਹ ਇਹ ਨਹੀਂ ਹੈਗਾ ਵੀ ਅੱਧਾ ਚਮਚਾ ਹੀ ਦੇਣਾ ਹੈ 3 ਸਾਲ ਵਾਲੇ ਨੂੰ ਵੀ, ਉਹਨੂੰ ਉਦੋਂ ਘੱਟ ਮਾਤਰਾ 'ਚ ਤੁਸੀਂ ਇਹ ਚੂਰਨ ਦੇਣਾ ਹੈ, ਠੀਕ ਹੈ ਜੀ। ਮੈਂ ਫੇਰ ਕਹਿੰਦੀ ਆ ਵੀ ਏਜ ਦੇ ਹਿਸਾਬ ਨਾਲ ਦਿਓ ਚੂਰਨ। ਜਿਹੜਾ ਬੱਚਾ ਹੈਗਾ 7-8 ਸਾਲ ਦਾ, ਉਹਨੂੰ ਅੱਧਾ ਚਮਚਾ ਦੇ ਦਿਓ। ਹੌਲੀ ਹੌਲੀ ਫਰਕ ਪੈਂਦਾ ਪੈਂਦਾ ਹਟ ਜਾਊਗਾ। ਬਈ ਆਪਾਂ ਮਾਵਾਂ ਕਣਤ ਜਾਂਦੀਆਂ, ਰੋਜ਼ ਬਿਸਤਰਾ ਧੋਣਾ ਵੀ ਔਖਾ ਹੈ। ਬੱਚਾ ਜਦੋਂ ਖਾਂਦਾ ਪੀਂਦਾ ਹੈ, ਰੋਟੀ ਖਾਣ ਲੱਗ ਜਾਂਦਾ, ਫਿਰ ਬੱਚੇ ਦੇ ਪਿਸ਼ਾਬ ਤੋਂ ਮੁਸਕ ਵੀ ਸ਼ੁਰੂ ਹੋ ਜਾਂਦਾ ਹੈ ਨਾ ਜੀ। ਬਈ ਤੁਸੀਂ ਇਹ ਚੀਜ਼ ਦਾ ਸੇਵਨ ਜ਼ਰੂਰ ਕਰਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਵੀਡੀਓ ਨੂੰ ਸਵਾਰ ਕੇ ਸੁਣ ਲਿਓ ਤੇ ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਫਿਰ ਆਪਾਂ ਹੋਰ ਨਵੇਂ ਨੁਸਖਿਆਂ 'ਚ ਮਿਲਾਂਗੇ ਤੇ ਸਾਨੂੰ ਦੱਸਿਆ ਜ਼ਰੂਰ ਕਰਿਓ ਵੀ ਸਾਡੇ ਨੁਸਖੇ ਤੁਹਾਨੂੰ ਬੈਨੀਫਿਟ ਨੇ, ਕਿੱਦਾਂ ਲੱਗੇ, ਠੀਕ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਕਰਨਾ ਤੇ ਲਾਈਕ ਕਰਨਾ ਭੁੱਲਿਆ ਨਾ ਕਰੋ, ਕਿਉਂਕਿ ਗਾਹਾਂ ਕਿਸੇ ਦਾ ਵੀ ਭਲਾ ਹੋ ਸਕੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।